ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel ਅਤੇ Facebook page ਦੇ ਉੱਤੇ। ਅੱਜ ਆਪਾਂ ਨਾਭਾ ਭਾਦਸੋਂ ਰੋਡ ਉੱਪਰ ਸਹੌਲੀ ਜੋ ਮੰਡੀ ਲੱਗਦੀ ਹੈ ਹਰ ਐਤਵਾਰ ਨੂੰ, ਹਰ ਐਤਵਾਰ ਨੂੰ ਨੋਟ ਕਰੋ ਵੀ ਇਹ ਮੰਡੀ ਲੱਗਦੀ ਹੈ। ਆਏ ਸੀ ਤੇ ਬਹੁਤ ਵਧੀਆ ਰਸ਼ ਰਿਹਾ, ਜਿਵੇਂ ਠੰਡ ਸੀਗੀ ਉਹਦੇ ਮੁਤਾਬਕ। ਠੰਡ ਹੋਣ ਦੇ ਬਾਵਜੂਦ ਵੀ ਕਾਫੀ ਗੱਡੀਆਂ ਜਿਹੜੀਆਂ ਪਹੁੰਚੀ ਨੇ। ਇੱਧਰ ਬਾਈ ਦਿਖਾ ਦੇ ਕੈਮਰਾ ਮਾਰ ਕੇ, ਆ ਦੇਖੋ ਬਹੁਤ ਸਾਰੇ ਵੀਰ ਭਾਈ ਆਏ ਹੋਏ ਨੇਗੇ ਤੇ ਵੱਧ ਤੋਂ ਵੱਧ ਪਹੁੰਚਣ ਦੀ ਆਪਾਂ ਅਪੀਲ ਵੀ ਕਰ ਦਿਆਂਗੇ। ਆਜੋ ਤੁਹਾਨੂੰ ਬੱਕਰੇ ਬੱਕਰੀਆਂ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਬਾਈ ਕੀ ਰੇਟ ਮੰਗਦੇ ਹੈਗੇ, ਕੀ ਗੱਲਬਾਤ ਹੈਗੀ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂ ਵੀਰੇ।
ਕੀ ਨਾਮ ਆ ਵੀਰੇ?
ਹਰਨੇਕ ਸਿੰਘ ਵੀਰੇ।
ਅ ਹਰਨੇਕ ਸਿੰਘ। ਕਿਹੜਾ ਪਿੰਡੋਂ ਆਏ ਹੋ?
ਜੱਸੜਾ ਵੀਰੇ, ਗੋਬਿੰਦਗੜ੍ਹ ਜੱਸ ਗੋਬਿੰਦਗੜ੍ਹ ਜੱਸੜਾ,
ਜੱਸੜ, ਜ਼ਿਲ੍ਹਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਦੋ ਬੋਕ ਲੈ ਕੇ ਆਏ ਹੋਗੇ, ਕਿਵੇਂ ਮਤਲਬ ਕੀ ਮੁੱਲ ਦੇਣਗੇ?
ਹਾਂ ਵੀਰੇ। ਉਹ ਵੀਰੇ ਪੰਜਾਹ ਮੰਗਦੇ ਆ, ਲੱਖ ਮੰਗਦੇ।
ਇਹਦਾ ਲੱਖ।
ਹਾਂਜੀ।
ਕਿਵੇਂ ਖੀਰੇ ਨੇ ਇਹ?
ਨਾ ਵੀਰੇ, ਆਹ ਦੁੱਗਾ, ਆਹ ਹੁਣ ਦੰਦ ਤੋੜਿਆ ਨੇ।
ਹਾਂ, ਮੁੱਲ ਬਾਹਲਾ ਨਹੀਂ ਹੋ ਜਾਊਗਾ?
ਬਸ ਬਾਈ ਹੁਣ ਕਰਦੇ ਵਾ।
ਅੱਛਾ ਚਲੋ, ਮੰਗਣ ਵਾਲੇ ਨੇ ਮੰਗ ਲਿਆ ਭਾਈ, ਬਾਕੀ ਲਾਉਣ ਵਾਲੇ ਨੇ ਦੇਖਣਾ ਹੈਗਾ।
ਹਾਂਜੀ ਹਾਂਜੀ ਬਾਈ।
ਠੀਕ ਹੈ। ਘਰ ਦੇ ਬੱਚੇ ਹੈਗੇ ਕਿਵੇਂ ਆ?
ਹਾਂ ਵੀਰੇ, ਘਰ ਦੇ।
ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ?
ਬੱਕਰੀਆਂ ਵੀਰੇ ਤਾਂ ਮੇਰੇ ਕੋਲ ਪੰਜ ਛੇ ਕੁ ਨੇ।
ਅੱਛਾ, ਕਦੋਂ ਕੁ ਤੋਂ ਰੱਖਣ ਲੱਗੇ ਵੈਸੇ?
ਹੋ ਗਏ ਵੀਰੇ ਮੈਨੂੰ ਦੋ ਤਿੰਨ ਸਾਲ ਹੋ ਗਏ।
ਦੋ ਤਿੰਨ ਸਾਲ ਹੋ ਗਏ।
ਹਾਂ ਵੀਰੇ।
ਕਿਆ ਬਾਤ ਹੈ, ਦੋ ਤਿੰਨ ਸਾਲ ਦੇ ਵਿੱਚ ਘਾਟਾ ਤਾਂ ਨਹੀਂ ਦਿਖਾਇਆ ਕਦੇ?
ਨਾ ਵੀਰੇ, ਐਤਕੀ ਇੱਕ ਛੇਲਾ ਮਰ ਗਿਆ ਮੇਰਾ, ਉਹ ਵੀ ਬੰਨ ਪੈ ਗਿਆ ਉਹਨੂੰ ਬਾਥਰੂਮ ਦਾ।
ਅੱਛਾ, ਲੱਤਾਂ ਤੋਂ ਚੱਲਣ ਤੋਂ ਦਿੱਕਤ ਹੈਗੀ?
ਨਹੀਂ ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਆਈ ਨਹੀਂ। ਹਾਂ ਵੀਰੇ, ਮੇਰੀ ਆਹ ਲੱਤ ਵੱਢੀ ਵੀ ਆ।
ਇੱਧਰਲੀ ਲੱਤ ਕੱਟੀ ਗਈ ਹੈ।
ਹਾਂ ਵੀਰੇ।
ਠੀਕ ਹੈ, ਯਾਨੀ ਕਿ ਹੋਰ ਕੰਮ ਕਾਜ ਫਿਰ?
ਵੀਰੇ ਮੈਂ ਐਂ ਤਾਂ ਡਰਾਈਵਰੀ ਕਰਦਾ, ਕਰੇਨ ਚਲਾਉਣਾ।
ਅੱਛਾ, ਕਰੇਨ ਵੀ ਚਲਾਉਂਦੇ ਹੋ?
ਹਾਂ, ਕਰੇਨ ਚਲਾਉਣਾ, ਡਰਾਈਵਰ ਆ ਮੈਂ।
ਇਹ ਬੱਕਰੇ ਫਿਰ ਕਿਵੇਂ?
ਬਸ ਇਹ ਘਰ ਨੂੰ ਰੱਖੇ ਹੋਏ ਆ ਸ਼ੌਂਕ ਨੂੰ।
ਅੱਛਾ ਚਲੋ ਬਾਈ, ਕਰੇਨ ਚਲਾਉਂਦਾ ਵੱਡੀ ਗੱਲ ਆ, ਨਾਲ ਹਰ ਇੱਕ ਕੰਮ ਹੋਰ ਬੰਦੇ ਨੂੰ ਕਰਨਾ ਚਾਹੀਦਾ ਗਾ।
ਹਾਂ ਹਾਂਜੀ ਵੀਰੇ।
ਬੱਕਰੇ ਰੱਖ ਲਏ, ਬੱਕਰਿਆਂ 'ਚ ਪਰ ਜਾਨ ਬਹੁਤ ਹੈਗੀ, ਇੱਕ ਦੂਜੇ ਨਾਲ ਲੜਦੇ ਨੇਗੇ, ਟੱਕਰਾਂ ਮਾਰਦੇ ਦਿਸੀ ਜਾਂਦੇ ਨੇਗੇ ਨਾ।
ਹਾਂਜੀ ਹਾਂਜੀ ਵੀਰੇ। ਐ ਮੇਰਾ ਡੰਗਰਾਂ ਮੈਂ ਦੁੱਧ ਦਾ ਕੰਮ ਆ ਮੇਰਾ ਆਪਣਾ, ਡੈਰੀ ਵੀ ਆ ਆਪਣੀ।
ਅੱਛਾ, ਕਿੰਨੇ ਕ?
ਹੈਗੇ ਮੇਰੇ ਦਸ ਬਾਰਾਂ ਡੰਗਰ ਹੈਗੇ ਆ।
ਦਸ ਬਾਰਾਂ ਡੰਗਰ।
ਹਾਂਜੀ।
ਠੀਕ ਹੈ, ਵੀ ਵਧੀਆ ਚੱਲੀ ਜਾਂਦਾ ਕੰਮ।
ਹਾਂ ਵੀਰੇ, ਆਪਣਾ ਚੱਲ ਠੀਕ ਠੀਕ।
ਠੀਕ ਹੈ, ਚੰਗਾ ਵੀਰੇ, ਹੈ ਧੰਨਵਾਦ। ਲੈ ਬਾਈ ਦੇ ਨਾਲ।
ਬਾਅਦ ਉਹਨੂੰ ਉੱਥੇ ਮਿਲਿਆ ਲੁਧਿਆਣੇ, ਜਦ ਉੱਥੇ ਮੇਲਾ ਕਰਿਆ ਸੀ ਇਹਨਾਂ ਨੇ, ਜਾਂ ਲੈ ਗਿਆ ਸੀ ਦੋਏ ਭੋਗ ਜਾਂ ਖੀਰਾਂ ਦੀ ਉਹ।
ਅੱਛਾ ਠੀਕ ਹੈ ਜੀ, ਲੈ ਬਾਈ ਦਾ ਧੰਨਵਾਦ ਕਰ ਦਾਂਗੇ। ਅੱਜ ਤੁਹਾਨੂੰ ਹੋਰ ਮੰਡੀ ਦਿਖਾ ਦਨੇ। ਆਇਓ ਇੱਧਰ ਮੇਮਣੇ ਲੈ ਕੇ ਆਏ ਨੇਗੇ ਬਾਈ। ਇੱਧਰ ਮੇ ਬਾਈ ਉਰੇ ਖੜੀ ਆ, ਤੇਰੇ ਮੇਮਣੇ ਨੇ? ਅੱਛਾ, ਕੀ ਹਾਲ ਆ ਬਾਈ? ਉਹ ਰੇਹੜੀ ਚ ਨੇਗੇ। ਇੱਧਰ ਮੇਮਣੇ ਥੋੜੇ ਨੇ।
ਹੂੰ
ਕੀ ਮੁੱਲ ਕੀਤਾ ਮੇਮਣਿਆਂ ਦਾ?
ਮੇਮਣੇ ਦੇ ਛੇ ਛੇ ਹਜ਼ਾਰ ਹੈ ਜੀ।
ਕੀ ਇਕੱਲੇ ਬੱਕਰੇ ਆ ਜਾਂ ਪੱਠਾਂ ਨੇ ਇਹ?
ਛੇ ਬੱਕਰੇ ਨੇ ਜੀ।
ਛੇ ਬੱਕਰੇ,
ਹੂੰ
ਛੇ ਬੱਕਰੇ ਨੇਗੇ, ਬਾਕੀ ਪੱਠਾਂ ਹੈ। ਕੀ ਮੁੱਲ ਦੱਸਿਆ?
ਹੂੰ ਸਾਢੇ ਛੇ ਛੇ ਹਜ਼ਾਰ ਜੀ।
ਸਾਢੇ ਛੇ ਛੇ ਹਜ਼ਾਰ ਰੁਪਈਆ। ਲੱਗਿਆ ਕੀ ਇਹਨਾਂ ਤੇ?
ਇਹਨਾਂ ਦੇ ਲੱਗੇ ਸਾਢੇ ਚਾਰ ਚਾਰ, ਸਾਢੇ ਚਾਰ ਚਾਰ ਹਜ਼ਾਰ ਲੱਗ ਰਹੇ ਜੀ।
ਸਾਢੇ ਚਾਰ ਚਾਰ ਹਜ਼ਾਰ ਰੁਪਈਆ। ਸਾਰੇ ਰੰਗਾਂਦਾਰ ਆ ਗਏ ਆ ਨਾ, ਕਲਰਫੁੱਲ ਆ ਗਏ।
ਹਾਂ ਹਾਂਜੀ,
ਸਹੀ ਗੱਲ ਹੈਗੀ। ਲੈ ਬਾਕੀ ਮੁੱਲ ਲੱਗਣ ਦੇ ਸਾਰੇ ਹੁੰਦਾ ਬਾਈ, ਵਪਾਰੀ ਦੇ ਵੀ ਆਉਣ ਦੇ ਸਾਰੇ ਹੁੰਦਾ ਗਾ।
ਸਹੀ ਗੱਲ,
ਕਈ ਵਾਰ ਵਪਾਰੀ ਵੱਧ ਹੁੰਦਾ, ਕਈ ਵਾਰ ਘੱਟ ਹੁੰਦਾ ਗਾ ਨਾ।
ਸਹੀ ਗੱਲ ਹੈ।
ਆ ਬਿਮਾਰ ਤਾਂ ਨਹੀਂ ਕੋਈ ਵੀ?
ਨਹੀਂ ਜੀ, ਕੋਈ ਬਿਮਾਰ ਨਹੀਂ, ਸਾਰੇ ਠੀਕ ਹੈ ਜੀ।
ਸਾਰੇ ਠੀਕ ਨੇ ਨਾ? ਠੀਕ ਹੈ ਜੀ, ਆਜੋ। ਇੱਧਰ ਵੀ ਬਾਈ ਲਈ ਖੜੇ ਨੇਗੇ।
ਆ ਜਾ, ਰੋਕਿਓ ਬਾਈ। ਆਹ ਮੁੰਡਿਆਂ ਦੀ ਮੈਂ ਚਲੋ ਤੁਹਾਨੂੰ ਮੈਂ ਦਿਖਾ ਦੇਣਾ ਬਾਈ, ਵੇਚਣ ਆਏ ਹੋਣਗੇ ਲੱਗਦਾ। ਕੀ ਹਾਲ ਆ ਵੀਰੇ?
ਠੀਕ ਹੈ ਵੀਰ ਜੀ।
ਬੱਕਰੇ ਨੇ ਕਿਤਨੇ?
ਵੀਰ ਜੀ ਇਹ ਬੱਕਰੀ ਆ, ਆ ਵੀ ਬੱਕਰੀ ਆ, ਆ ਬੱਕਰਾ ਗਾ ਜੀ।
ਇਹ ਬੱਕਰੀ, ਇੱਕ ਬੱਕਰਾ, ਇੱਕ ਬੱਕਰਾ, ਦੋ ਬੱਕਰੀਆਂ।
ਹਾਂ ਜੀ,
ਕੀ ਮੁੱਲ ਕਰਦੇ ਹੋਗੇ?
ਹਾਂ ਜੀ ਵੀਰ ਜੀ, ਇਹਨਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ।
ਉਹ ਛੋਟੇ ਦਾ ਵੀ
ਛੋਟੇ ਦਾ ਵੀਰ ਜੀ ਇਹਦਾ ਅੱਠ ਹਜ਼ਾਰ ਰੁਪਈਆ।
ਇਹਦਾ ਅੱਠ ਹਜ਼ਾਰ ਰੁਪਈਆ।
ਹਾਂ ਜੀ,
ਉਹਦਾ ਕਿੰਨਾ ਲੱਗਿਆ ਤੇ ਇਹਨਾਂ ਦਾ ਕਿੰਨਾ ਲੱਗ ਚੁੱਕਿਆ ਹੈਗਾ?
ਇਹਦਾ ਵੀਰ ਜੀ ਬਾਰਾਂ ਹਜ਼ਾਰ ਰੁਪਈਆ ਲੱਗ ਗਿਆ ਤੇ ਇਹਦਾ ਗਿਆਰਾਂ ਹਜ਼ਾਰ ਰੁਪਈਆ ਲੱਗ ਗਿਆ।
ਹੂੰ, ਗੱਬਣਾ ਨੇ ਜਾਂ ਕਿਵੇਂ ਨੇ?
ਗੱਬਣਾ ਨਾ ਵੀਰ ਜੀ ਦੇ।
ਠੀਕ ਹੈ, ਫਿਰ ਹਲੇ ਮਤਲਬ ਕਿ ਹਲੇ ਵੀ ਕਸਰ ਕਿੰਨੀ ਕੁ?
ਹਾਂ ਜੀ, ਹਜੇ ਵੀ ਕਸਰ ਆ, ਬਸ ਥੋੜ੍ਹੀ ਜਿਹੀ ਦੋ ਤਿੰਨ ਹਜ਼ਾਰ ਰੁਪਏ ਦੇ ਫਰਕ ਹੈ ਜੀ।
ਠੀਕ ਆ, ਦੋਵਾਂ ਮਗਰ ਕਿ ਇੱਕ ਇੱਕ ਮਗਰ?
ਨਾ ਦੋਵਾਂ ਇਕੱਲੀ ਇਕੱਲੀ ਮਗਰ।
ਕੱਲੀ ਕੱਲੀ ਮਗਰ। ਉਹ ਉਹਦਾ ਕੀ ਲੱਗਿਆ ਇਹਦਾ ਨਿੱਕੇ ਜਿਹੇ ਦਾ?
ਹਾਂ, ਇਸ ਦਾ ਜੀ ਇਹਦਾ ਰੁਪਈਆ ਲੱਗਿਆ ਜੀ ਛੇ ਹਜ਼ਾਰ।
ਹਾਂ, ਕਿਵੇਂ ਆ ਇਹ, ਬਿਮਾਰ ਤਾਂ ਨਹੀਂ ਗਾ ਜੀ?
ਨਾ ਜੀ ਨਾ ਨਾ, ਬਿਮਾਰ ਨਹੀਂ ਹੈਗਾ।
ਠੀਕ ਹੈ, ਲੈ ਲੈ ਬਿਮਾਰ ਨਹੀਂ ਹੈਗਾ, ਨਹੀਂ ਤਾਂ ਇਹ ਬੈਠਾ ਹੁੰਦਾ ਕਿਸੇ ਕੋਨੇ ਜਿਹੇ 'ਚ ਨਾ। ਸਹੀ ਆ। ਲੈ ਵਜਨ ਕਿੰਨਾ ਕੁ ਹੋਇਆ ਐਸਟੀਮੇਟ ਹੋਊਗਾ?
ਹਾਂ ਜੀ,
ਵੀਹ ਕਿਲੋ।
ਵਜਨ ਹਾਂ ਜੀ ਇੰਨਾ ਕੁ ਹੈਗਾ।
ਹੂੰ, ਠੀਕ ਆ।
ਹਾਂ ਜੀ,
ਲੈ ਬਾਈ ਵਜਨ ਦਿਖਾ ਦੇ ਇਹਦਾ, ਵੀਹ ਕਿਲੋ ਬਾਈ ਕਹਿੰਦਾ ਹੈਗਾ। ਠੀਕ ਹੈ ਵੀਰੇ, ਧੰਨਵਾਦ ਹੈ।
ਠੀਕ ਹੈ ਜੀ, thank you.
ਆ ਜਾਓ। ਉਹ ਗੇੜਾ ਮਾਰੀ ਜਾਂਦੇ ਕਿ ਠੰਡ ਬਹੁਤ ਜ਼ਿਆਦਾ, ਠੰਡ ਦੇ ਵਿੱਚ ਔਖਾ ਜ਼ਰੂਰ ਹੋ ਜਾਂਦਾ ਗਾ। ਜਾਨਵਰ ਵੀ ਸੁੰਗੜੇ ਪਏ ਨੇਗੇ, ਠੀਕ ਹੈ, ਬੰਦਿਆਂ ਨੇ ਤਾਂ ਸੁੰਗੜ ਨਹੀਂ ਹੁੰਦਾ ਗਾ। ਬਰਬਰੀਆਂ ਵੀ ਹੈਗੀਆਂ ਨੇਗੀਆਂ, ਬਰਬਰੀਆਂ ਤੇਰੀਆਂ ਨੇ ਬਾਈ? ਅੱਛਾ, ਇਹ ਹੋਰ ਬਾਈ ਦੀਆਂ ਹੋਣਗੀਆਂ ਕਿਸੇ ਦੀਆਂ। ਲੈ ਬਰਬਰੀਆਂ ਲੈ ਕੇ ਆਇਆ ਬਾਈ ਵੇਚਣ ਦੇ ਲਈ, ਠੀਕ ਹੈ ਨਾ। ਮੈਂ ਤੁਹਾਨੂੰ ਦਿਖਾਦਾ ਵੀ ਬਰਬਰੀਆਂ ਵੀ ਮਿਲ ਜਾਣਗੀਆਂ, ਦੂਸਰੀਆਂ ਬੱਕਰੀਆਂ ਵੀ ਮਿਲ ਜਾਣਗੀਆਂ। ਆਹ ਦੇਖੋ ਸਾਰੇ ਤਰ੍ਹਾਂ ਦੇ ਨਗ ਖੜੇ ਨੇਗੇ, ਐ ਨਹੀਂ ਹੈਗਾ ਵੀ ਤੁਹਾਨੂੰ ਮਤਲਬ ਕੋਈ ਨਗ ਨਹੀਂ ਮਿਲੂ। ਤੁਹਾਡੇ ਨੇ ਬਾਈ ਜੀ? ਅੱਛਾ, ਆ ਲੈ ਉਹ ਦੇਖੋ ਨਿੱਕੇ ਜਿਹੇ, ਉਹ ਕਿਹੜੀ ਬੱਕ- ਬੱਕਰੀ ਮਗਰ ਨੇ ਆ ਨਿੱਕੇ ਜਿਹੇ?
ਆਹ ਖੜੀ ਹੈ ਜੀ, ਉਹ ਮਾਂ ਉਹਨਾਂ ਦੀ।
ਕੀ ਮੁੱਲ ਕੀਤਾ ਉਹਦਾ?
ਇਹ ਉਹਨਾਂ ਦੀ ਉਹੀ ਕਰ ਰਹੇ ਨੇ ਵੀਹ ਹਜ਼ਾਰ ਰੁਪਇਆ।
ਵੀਹ ਹਜ਼ਾਰ।
ਹਾਂ ਜੀ,
ਬ- ਦੋ ਬੱਚੇ ਨੇ ਇਹਦੇ।
ਦੋ ਬੱਚੇ।
ਆਹ ਦੇਖੋ ਬਈ, ਆ ਇਹ ਇਹ- ਇਹਦੇ ਨੇਗੇ ਦੋ ਬੱਚੇ ਆਹ ਬੱਕਰੀ ਦੇ, ਆਹ ਦੋ ਹੀ ਮੇਮਣੇ ਇਹਦੇ ਨੇਗੇ। ਵੀਹ ਹਜ਼ਾਰ ਮੁੱਲ ਕਰਿਆ। ਕੀ ਮੁੱਲ ਲੱਗ ਆਊਗਾ ਜੀ?
ਹਲੇ ਲੱਗਿਆ ਨਹੀਂ ਜੀ ਕੁਛ ਇਹਦਾ।
ਲੱਗਿਆ ਨਹੀਂ ਕੁਛ? ਠੀਕ ਹੈ। ਮੇਮਣੇ ਨੇ ਦੋ ਹੀ ਦਿੱਤੇ ਸੀ?
ਦੋ ਜੀ।
ਠੀਕ ਹੈ। ਕਿੰਨੇ ਕਿੰਨੇ ਦਿਨਾਂ ਦੇ ਹੋਣਗੇ ਮੇਮਣੇ?
ਕਿੰਨੇ ਕਿੰਨੇ ਦਿਨ ਦੇ ਨੇ ਜੀ ਇਹ?
ਪੰਜ ਪੰਜ ਦਿਨਾਂ ਦੇ।
ਪੰਜ ਪੰਜ ਦਿਨਾਂ ਦੇ।
ਪੰਜ ਪੰਜ ਦਿਨਾਂ ਬਸ।
ਹਾਂਜੀ।
ਠੀਕ, ਪੰਜ ਪੰਜ ਦਿਨਾਂ ਦੇ ਨੇਗੇ। ਸਹੀ ਆ। ਬਾਕੀ ਰਾਜੀ ਵੀ ਨੇ, ਕੋਈ ਬਿਮਾਰ ਤਾਂ ਨਹੀਂ ਗਾ ਮੇਮਣਾ?
ਨਹੀਂ ਜੀ, ਨਹੀਂ ਜੀ।
ਸਹੀ ਗੱਲ ਆ। ਤੇ ਹੋਰ ਬੱਕਰੀਆਂ ਦਾ ਮੁੱਲ ਜਿਵੇਂ ਉਹ ਕੀ ਆ, ਉਹ ਬੱਕਰਾ ਪੱਠਾ ਕਿ ਬੱਕਰਾ ਚਿੱਟਾ ਜਿਹਾ, ਉਹਦਾ ਕੀ ਮੁੱਲ ਹੈ?
ਬੱਕਰਾ ਹੈ ਆ ਪੱਠ। ਹਾਂਜੀ। ਉਹਦਾ ਅੱਠ ਹਜ਼ਾਰ ਰੁਪਏ ਜੀ।
ਅੱਠ ਹਜ਼ਾਰ। ਤੇ ਇਹ ਇਹ ਵੀ ਬੱਕਰੇ ਆ ਗਏ, ਇੱਕ ਬੱਕਰਾ ਇੱਕ ਬੱਕਰੀ।
ਹਾਂਜੀ, ਇੱਕ ਬੱਕਰਾ ਇੱਕ ਬੱਕਰੀ। ਬੱਕਰੀ।
ਠੀਕ ਹੈ। ਇਹ ਤੇ ਮੁੱਲ ਕਿੰਨਾ ਲੱਗਿਆ ਦੱਸਿਆ?
ਇਹਦੇ ਵਿੱਚ ਚੌਦਾਂ ਹਜ਼ਾਰ ਰੁਪਏ ਲਾ ਕੇ ਗਏ ਸੀ।
ਆ ਇਹਦੇ ਲੱਗ ਗਿਆ।
ਹਾਂ, ਅਸੀਂ ਵੀਹ ਮੰਗੇ ਸਾਂ, ਚੌਦਾਂ ਲਾ ਗਏ ਸੀ, ਦਿੱਤੀ ਨਹੀਂ ਸੀ।
ਆ ਦਿਖਾਈ ਬਈ ਬੱਕਰੀ ਬਾਈਆਂ ਨੂੰ ਵੀ ਇਹਤੇ ਚੌਦਾਂ ਹਜ਼ਾਰ ਲੱਗ ਗਿਆ। ਤੇ ਦੇਣੀ ਕਿੰਨੇ ਦੀ ਸੀ ਫਿਰ ਇਹ?
ਵੀਰੇ ਅਠਾਰਾਂ ਦੇ ਹਜ਼ਾਰ ਬਾਅਦ ਛੱਡ ਦਿੰਦੇ ਸੀ।
ਘਰ ਦੀ ਬੱਕਰੀ ਹੈ ਜਾਂ ਵਪਾਰ ਕਰਦੇ ਹੋ?
ਕਰਦੀ ਹੈਗੀ।
ਘਰ ਦੀ ਹੈ।
ਹਾਂਜੀ।
ਪਹਿਲਾਂ ਕਿੰਨੇ ਸੂਏ ਲਏ ਨੇ ਤੋਂ?
ਪਹਿਲੇ ਇੱਕ ਹੀ ਲਿਆ, ਹੁਣ ਦੂਜਾ ਸੂਈ ਹੈ।
ਉਦੋਂ ਕਿੰਨੇ ਬੱਚੇ ਦਿੱਤੇ ਸੀ?
ਉਹਦੇ ਦੋ ਲਿਆਏ ਸੀ।
ਉਦੋਂ ਵੀ ਦੋ।
ਹਾਂਜੀ।
ਠੀਕ ਹੈ, ਚੰਗਾ ਵੀਰੇ ਆ ਜਾ।
ਠੀਕ ਹੈ ਜੀ।
ਲੈ ਵੀ ਆ ਜਾਓ, ਆ ਬਾਈ ਵੀ ਆਏ ਨੇ, ਇਹਨਾਂ ਨੇ ਬੱਕਰੀ ਖਰੀਦੀ ਵੀ ਆ।
ਆ ਬੱਕਰੀ ਲਿਆ ਵੀਰੇ ਫੜ ਕੇ।
ਵੈਸੇ ਆ ਬੱਕਰੀਆਂ ਦਿਖਾਓ, ਮੈਂ ਤੁਹਾਨੂੰ ਸਾਰੀਆਂ ਦਿਖਾ ਦੇਣਾ ਕੇਰਾਂ। ਇਹ ਬੱਲੂ ਦੀਆਂ ਨੇਗੀਆਂ, ਬੱਲੂ ਬੰਗਾਂ ਵਾਲੀ ਵਾਲਾ। ਕੀ ਹਾਲ ਆ ਬੱਲੂ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਕਿੰਨੇ ਨਗ ਲਿਆਏ ਸੀ ਵੀਰੇ? ਸਤਿ ਸ਼੍ਰੀ ਅਕਾਲ।
ਦਸ ਨਾਗ ਵੀਰੇ।
ਦਸ ਨਗ, ਦਸਾਂ ਤੇ ਮੁੱਲ ਲੱਗਿਆਗਾ?
ਹਾਂਜੀ ਹਾਂ ਵੀਰੇ, ਲੱਗੀ ਜਾਂਦਾ ਮਤਲਬ ਵਧੀਆ ਲੱਗਿਆ ਵੀਰੇ, ਸਾਰਿਆਂ ਲੱਗਿਆ।
ਸਹੀ ਦੱਸੀ ਕਿੰਨਾ ਮੰਗਿਆ ਸੀ ਦਸਾਂ ਦਾ? ਦਿਖਾਈ ਬਈ ਆ ਦਸ।
ਦੋ ਲੱਖ ਦਸ ਹਜ਼ਾਰ ਵੀਰੇ।
ਦੋ ਲੱਖ ਦਸ ਹਜ਼ਾਰ।
ਦਸ ਹਜ਼ਾਰ।
ਬੱਚਿਆਂ ਵਾਲੀਆਂ ਕਿੰਨੀਆਂ ਨੇ, ਦੂਜੀਆਂ ਕਿੰਨੀਆਂ?
ਦੋ ਬੱਚੇ ਵਾਲੀਆਂ ਨੇ ਵੀਰੇ, ਬਾਕੀ ਗੱਭਣਾਂ ਨੇ।
ਹਾਂ, ਦੋ ਬੱਚਿਆਂ ਵਾਲੀਆਂ, ਬਾਕੀ ਗੱਭਣਾ।
ਹਾਂਜੀ।
ਆਹ ਦੇਖੋ ਤੁਹਾਡੇ ਸਾਹਮਣੇ ਆ। ਬਾਈਆਂ ਨੂੰ ਕਿਹੜੀ ਬੱਕਰੀ ਦਿੱਤੀ ਹੈ ਫਿਰ?
ਆਓ ਤੇ ਵੀਰੇ, ਲਿਆਈ ਫੜ ਕੇ ਆ ਤੇ।
ਆ ਕਾਲੀ।
ਹਾਂਜੀ।
ਚਲੋ ਇੱਥੇ ਰਹਿਣ ਖੜੀ, ਕੋਈ ਚੱਕਰ ਨਹੀਂਗਾ। ਆਹ ਬੱਕਰੀ ਦੇਖ ਲਓ ਜਿਹੜੀ ਤੇ ਕੈਮਰਾ ਚੱਲ ਰਿਹਾ ਹੈਗਾ। ਕਿੰਨੇ ਪੈਸੇ ਦੀ ਦਿੱਤੀ ਇਸ?
ਚੌਵੀ ਹਜ਼ਾਰ ਦੀ ਜੀ, ਲਿਖਾਈ ਆਪਾਂ ਕਰਾਈ।
ਚੌਵੀ ਹਜ਼ਾਰ ਦੀ। ਲਿਖਾਈ ਆਪਾਂ ਕਰਾਈ ਆ।
ਹਾਂਜੀ।
ਠੀਕ ਹੈ। ਕਿੰਨਾ ਮੁੱਲ ਮੰਗਿਆ ਸੀ ਬਾਈ ਨੇ?
ਬਾਈ ਨੇ ਸਤਾਈ ਹਜ਼ਾਰ ਮੰਗਿਆ ਤੇ।
ਕਿੱਥੋਂ ਆਏ ਤੁਸੀਂ ਬਾਈ?
ਆਪਣਾ ਸੇਖਨ ਮਾਜਰਾ ਪਿੰਡ ਹੈ, ਚੰਡੀਗੜ੍ਹ, ਮੋਹਾਲੀ ਜ਼ਿਲ੍ਹੇ 'ਚ।
ਜ਼ਿਲ੍ਹਾ
ਹਾਂ ਹਾਂਜੀ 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 ਹਾਂਜੀ
ਚੰਡੀਗੜ੍ਹ, ਮੋਹਾਲੀ ਜ਼ਿਲ੍ਹਾ। ਮੋਹਾਲੀ ਜ਼ਿਲ੍ਹਾ ਪੈ ਜਾਂਦਾ ਗਾ, ਚੰਡੀਗੜ੍ਹ ਲੱਗ ਗਿਆ ਨੇ। ਪਹਿਲਾਂ ਬੱਕਰੀਆਂ ਰੱਖਦੇ ਹੋ ਵੀਰੇ?
ਰੱਖਦੇ ਹਾਂ ਜੀ ਥੋੜ੍ਹੀ ਬਹੁਤੀ ਹੈ।
ਅੱਛਾ, ਮੰਡੀ ਤੇ ਪਹਿਲੀ ਵਾਰ ਆਏ ਹੋ?
ਹਾਂਜੀ ਹਾਂਜੀ। ਇਹ ਪਹਿਲੀ ਵਾਰ ਹੈ ਜੀ।
ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਵਧੀਆ ਮੈਨੇਜਮੈਂਟ ਹੈ।
ਪਹਿਲਾਂ ਹੈਗੀਆਂ ਬੱਕਰੀਆਂ ਕੁਛ?
ਹਾਂ ਹੈ ਜੀ।
ਕਿੰਨੀਆਂ ਕੁ?
ਆਪਣੇ ਲਵੇ ਹੈ ਤੀਹ ਕੁ ਨਗ ਹੈਗੇ।
ਤੀਹ ਕੁ ਨਗ।
ਜੀ ਹਾਂਜੀ।
ਠੀਕ ਹੈ। ਇੱਕੋ ਨਗ ਲੈਣ ਆਏ ਸੀ ਅੱਜ?
ਬਾਅਦ ਤਾਂ ਵੈਸੇ ਆਏ ਤੇ ਤੁਹਾਡਾ ਚੈਨਲ ਦੇਖ ਕੇ ਘੁੰਮਦੇ ਫਿਰਦੇ ਆ ਗਏ।
ਅੱਛਾ, ਵੀਡੀਓ ਕਿਵੇਂ ਹੁੰਦੀ ਨੇ?
ਵਧੀਆ ਵਧੀਆ।
ਠੀਕ ਹੈ,
ਆ ਤੁਹਾਡੀ ਵੀਡੀਓ ਦੀ ਦੇਣ ਹੈ, ਆਪਾਂ ਉਰੇ ਤੱਕ ਪਹੁੰਚ ਗਏ।
ਸਹੀ ਆ। ਬੱਕਰੀਆਂ ਵਧੀਆ ਲੱਗਦਾ ਕਿੱਤਾ? ਤੰਗ ਤਾਂ ਨਹੀਂ ਕਰਦੀਆਂ ਬੱਕਰੀਆਂ?
ਹਾਂ ਵਧੀਆ। ਨਹੀਂ ਨਹੀਂ, ਓਕੇ।
ਹਾਂ, ਐਂ ਤਾਂ ਨੀ ਲੱਗਦਾ ਵੀ ਕਿਤੇ ਨਿੱਕੇ ਨਿੱਕੇ ਜਾਨਵਰ ਜੇ ਘਰੇ ਵੜ ਕੇ ਖੜਾ ਲੇ, ਬੱਕਰੀਆਂ ਵਾਲਾ ਤਾਂ ਨਹੀਂ ਕਹਿੰਦੇ?
ਨਹੀਂ ਨਹੀਂ ਨਹੀਂ। ਨਾ ਕਹੀ ਜਾਣ ਕਿ ਸਾਨੂੰ ਕੋਈ ਫਰਕ ਹੀ ਨਹੀਂ।
ਸਹੀ ਗੱਲ, ਬੰਦੇ ਨੂੰ ਕੋਈ ਫਰਕ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹਨੇ ਕਾਮਯਾਬ ਹੋਣਾ ਨਾ, ਬੇਸ਼ਰਮ ਹੋ ਕੇ ਚੱਲਣਾ ਪੈਂਦਾ ਕਿਸੇ ਵੀ ਕਿੱਤੇ ਦੇ ਵਿੱਚ ਹੋਵੇ।
ਹਾਂ। ਹਾਂਜੀ ਹਾਂਜੀ।
ਸਾਨੂੰ ਵੀ ਇਹ ਚੀਜ਼ਾਂ ਕਹਿੰਦੇ ਰਹਿਣਗੇ, ਪਰ ਆਪਾਂ ਨੇ ਗੌਲੀਆਂ ਨਹੀਂ ਹੈਗੀਆਂ।
ਲੋਕ ਤਾਂ ਰੱਬ ਦੇ ਵੀ ਖੁਸ਼ ਨਹੀਂ।
ਠੀਕ ਆ। ਅਗਲਾ ਕਹਿੰਦਾ ਵੀ ਮੀਂਗਣਾ ਮੱਧਦੇ ਫਿਰਦੇ ਵਾ, ਭਾਈ ਮੱਧਣੀਆਂ ਪੈਂਦੀਆਂ ਨੇਗੀਆਂ, ਫੇਰ ਹੀ ਦੋ ਰੁਪਈਏ ਬਣਦੇ ਨੇ। ਗੱਲ ਸਹੀ ਹੈ ਨਾ?
ਸਹੀ ਗੱਲ ਹੈ ਸਰ।
ਠੀਕ ਹੈ ਭਾਈ। ਹਾਂ, ਹੋਰ ਕੰਮ ਕੀ ਕਰਦੇ ਹੋ ਫਿਰ?
ਦੁਨੀਆ ਤਾਂ ਰੱਬ ਦੇ ਵੀ ਖੁਸ਼ ਨਹੀਂ। ਆਪਣਾ ਬਸ ਜੋਬ ਹੀ ਹੈ।
ਜੋ ਸਹੀ ਗੱਲ ਆ, ਬਾਕੀ ਸਾਰੇ ਕੰਮ ਕਰ ਲੈਣੇ ਚਾਹੀਦੇ ਬੰਦੇ ਨੂੰ।
ਹਾਂਜੀ
ਠੀਕ ਹੈ ਭਰਾਵੋ, ਹੈ ਓਕੇ ਓਕੇ।
ਹਾਂਜੀ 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 ਮਿਹਰਬਾਨੀ।
ਬਾ ਦੇਖੋ ਬੱਕਰੀਆਂ ਦਿਖਾ ਦੇਣਾ ਤੁਹਾਨੂੰ ਮੈਂ ਬਾਈਆਂ ਦਾ।
ਗੱਲ ਸੁਣ, ਜਦੋਂ ਮੈਂ ਸਹੀ ਦੱਸਿਆ ਤੂੰ ਫਿਰ ਉਦੋਂ ਤਾਂ ਖੜਦਾ ਨਹੀਂ ਮੈਂ।
ਨਾ ਸਹੀ ਦੱਸ ਫਿਰ, ਸਹੀ।
ਆ ਲੈ, ਆਹ ਬੱਕਰੀਆਂ ਦਾ ਵੀ ਸੌਦਾ ਕਰ ਰਹੇ ਸੀ ਆਹ ਮੁੰਡੇ, ਇਹਨਾਂ ਨੇ ਲੈਣੀਆਂ ਸੀਗੀਆਂ।
ਤੈਂ ਮੈਨੂੰ ਇਹ ਦੱਸ ਵੀ ਤੈਂ ਲੈਣੀ ਕਿਹੜੀ ਆ, ਬਸ ਇੱਕ ਸਿਲੈਕਟ ਕਰ ਲੈ।
ਆ ਲਓ,
ਮੈਂ ਕਹਿੰਦਾ ਜੋੜਾ ਹੀ ਕਰ ਲਓ ਯਾਰ, ਆ ਜੋੜਾ ਦੇ ਦੇ।
ਲੈ ਉਧਰ ਮੁੱਲ ਕਰ ਰਹੇ ਨੇ ਬਾਕੀ। ਬਹੁਤ ਸੋਹਣੀਆਂ ਬੱਕਰੀਆਂ ਆਈਆਂ ਨੇਗੀਆਂ ਬੱਲੂ ਬਾਈ ਦੀਆਂ, ਬਹੁਤ ਵਧੀਆ ਬੱਕਰੀਆਂ ਨੇ। ਜੇ ਮੁੱਲ ਬੱਕਰੀਆਂ ਵਧੀਆ ਨੇ ਤਾਂ ਹੀ ਕਹਿਣ ਤੋਂ ਭਾਵ ਵੀ ਮੁੱਲ ਆ ਜਿਹੜਾ ਉਹ ਲੱਗੀ ਜਾਂਦਾ ਹੈਗਾ। ਆਜੋ ਤੁਹਾਨੂੰ ਉਧਰਲੇ ਬੰਨੇ ਵੀ ਦਿਖਾ ਦੇਣਾਗਾ ਘੱਟ ਮੁੱਲ ਵਾਲੀਆਂ ਬੱਕਰੀਆਂ। ਆਜੋ ਬਈ, ਹੋਰ ਪੱਠਾਂ ਦਿਖਾਉਣਾਗਾ ਮੈਂ ਤੁਹਾਨੂੰ। ਆ ਮੁੰਡੇ ਆਏ ਆ ਆਪਣੇ ਕੋਲੇ ਬਾਈ। ਕੀ ਹਾਲ ਆ ਵੀਰੇ?
ਵਧੀਆ ਵੀਰੇ ਵਧੀਆ।
ਇਹਦੇ ਵਿੱਚ ਤੁਹਾਨੂੰ ਦੋ ਪੱਠਾਂ ਹੀ ਦਿਖਾਊਂਗਾ, ਜ਼ਿਆਦਾ ਨਗ ਨਹੀਂ ਦਿਖਾਉਂਦਾ, ਬਾਕੀ ਬਾਈ ਦੀ ਮਰਜ਼ੀ ਵੀ ਆ। ਕੀ ਹਾਲ ਚਾਲ ਆ ਬਾਈ ਇਹਨਾਂ ਨੂੰ?
ਵਧੀਆ ਵੀਰੇ ਵਧੀਆ।
ਠੀਕ ਆ।
ਹਾਂ,
ਅ ਕੀ ਦਿਖਾਏਗਾ ਜਿਹੜਾ ਸਾਰਿਆਂ ਨੂੰ ਵਧੀਆ ਨਗ ਨੇ ਦਿਖਾਈ?
ਸਾਰਿਆਂ ਨਾਲੋਂ ਵਧੀਆ ਤਾਂ ਜੀ ਆਹ ਅੱਜ ਦੋ ਬੱਕਰੀਆਂ ਵੇਚੀਆਂ ਨੇ।
ਕਿੰਨੇ ਵੇਚਤੇ? ਦੋ ਵੇਚੀਆਂ ਨੇ, ਹੋਰ ਵੇਚੀਆਂ ਨਹੀਂ ਗਈਆਂ?
ਹਾਂ, ਆਹ ਪੱਠ ਦੇਖ ਲਓ ਜੀ।
ਕਿੰਨੇ ਮਹੀਨੇ ਦੀ ਹੋਊਗੀ? ਅੱਠ, ਸੱਤ ਅੱਠ।
ਇਹ ਪੱਠ ਸੱਤ ਅੱਠ ਕੁ ਮਹੀਨਿਆਂ ਦੀ ਹੈਗੀ।
ਠੀਕ ਹੈ, ਸੱਤਾਂ ਅੱਠਾਂ ਦੀ ਆ।
ਕੰਨਾਂ ਕੁੰਨਾਂ ਦੀ ਲੈਂਥ ਦੇਖ ਲਓ, ਸਿੰਗੀ ਦੇਖ ਲਓ ਬਦਾਮੀ, ਨੱਕ ਨੁੱਕ ਦੇਖ ਲਓ ਜੀ,
ਹੂੰ, ਬਦਾਮੀ। ਹੂੰ, ਪੱਠ ਨਹੀਂ ਬਦਾਮੀ ਹੈਗੀ।
ਪੂਛ ਪਾਸ ਦੇਖ ਲਓ, ਐਨ ਜਾਣੀ ਕੁਆਲਿਟੀ ਚੀਜ਼ ਆ ਗਈ।
ਥਣ ਤਾਂ ਨਹੀਂ ਵੱਧ ਘੱਟ ਹੈਗੇ?
ਨਾ ਨਾ, ਜਮਾਂ ਵੀ ਨਹੀਂ।
ਠੀਕ ਹੈ। ਕੀ ਮੁੱਲ ਕਰਿਆ?
ਮੁੱਲ ਤਾਂ ਇਹਦਾ ਕਰਦੇ, ਇਹਦਾ ਰੱਖੀਆਂ ਹੋਈਆਂ ਨੇ ਉਰੇ, ਸਰਪੰਚ ਲਵੇ ਛੱਡਣੀ ਤਾਂ ਕਰਕੇ ਲੈ ਕੇ ਆਏ ਜੀ।
ਅੱਛਾ ਠੀਕ ਹੈ। ਹੋਰ ਇਹਦੇ ਨਾਲ ਦੀ ਕੋਈ
ਹੋਰ ਤੁਹਾਨੂੰ ਇਹਦੇ ਨਾਲ ਦੀ ਦਿਖਾਉਣਾ ਇੱਕ।
ਇੱਕ ਹੋ ਬਈ ਵੀ ਹੈਗੀ ਨਾ। ਮੁੱਲ ਲੱਗਿਆ ਬਾਕੀ ਜਿਹੜੇ ਆ ਨਗ ਨੇ ਬਈ ਹੈ, ਜਿਹੜੀਆਂ ਬਾਕੀ ਬੱਕਰੀਆਂ ਨੇਗੀਆਂ, ਬਾਕੀ ਬੱਕਰੀਆਂ ਨੇ ਜਿਹੜੀਆਂ ਉਹਨਾਂ ਤੇ ਮੁੱਲ ਲੱਗਿਆ?
ਕਾਲੋ ਹੈ ਜੀ, ਆਹ ਦੇਖ ਲਓ ਪੱਠ ਜੀ,
ਹਾਂ, ਆਹ ਦਿਖਾ ਬਈ, ਉਹ ਕੰਨ ਕਿੰਨਾ ਲੰਮਾ ਇਹਦਾ।
ਕੰਨ ਦੇਖ ਲਓ।
ਹੂੰ, ਇਹ ਕਿੰਨੇ ਮਹੀਨੇ ਦੂਧ ਲਗਭਗ
ਇਹ ਵੀ ਉਹਦੀ ਸਗੀ ਭੈਣ ਹੈ ਜੀ, ਇਹ ਇਹ ਦੋਨੇ ਸਗੀਆਂ ਭੈਣਾਂ ਨੇ।
ਸਕੀ ਆ? ਉਹਦਾ ਰੰਗ ਉਹ ਕਿਵੇਂ ਹੋ ਗਿਆ ਫਿਰ?
ਉਹ ਮਾਂ ਤੇ ਬਾਗੀ, ਇਹ ਬੱਕਰੇ ਤੇ ਬਾਗੀ।
ਅੱਛਾ, ਸਹੀ ਗੱਲ ਆ ਬਾਈ, ਮਾਂ ਬੱਕਰੇ ਤੇ ਇਹਦੀ ਮਾਂ
ਹਾਂ, ਇਹਦੀ ਮਾਂ ਆ ਖੜੀ ਹੋਈ।
ਆਹ
ਹਾਂ, ਆ ਇਹਨਾਂ ਦੀ ਮਾਂ ਗਈ,
ਆਹ ਇਹਦੀ ਮਾਂ ਜੀ। ਇਹਦੀ ਮਾਂ ਦਾ ਕਿਆ ਮੰਗਿਆ ਫਿਰ?
ਆ ਇਹਨਾਂ ਦੀ ਮਾਂ ਗਈ। ਨਾ, ਮਾਂ ਵੀ ਨਹੀਂ ਵੇਚਣੀ ਇਹਨਾਂ ਦੀ।
ਵੇਚਣੀ ਨਹੀਂ, ਤਿੰਨੇ ਨਗ ਵੇਚਣੇ ਨਹੀਂ, ਯਾਨੀ ਕਿ ਤੁਸੀਂ ਇੱਥੇ ਛੱਡਣ ਆਏ ਸੀਗੇ।
ਇਹ ਤਿੰਨੇ ਦਾ ਬਸ ਉਰੇ ਰੱਖਣ ਵਾਸਤੇ ਲਿਆਏ ਆਪਾਂ। ਹੂੰ ਹਾਂਜੀ ਹਾਂਜੀ।
ਬਾਕੀ ਤੇ ਮੁੱਲ ਲੱਗਿਆ? ਕੀ ਕੀ ਮੁੱਲ ਲੱਗਿਆ ਉਹਨਾਂ ਤੇ?
ਇਹਨਾਂ ਦੇ ਦੜੇ ਤੇ ਹੀ ਲੱਗਿਆ ਦੀ ਜੀ।
ਦੜੇ ਤੇ ਕਿੰਨਾ?
ਹਾਂ, ਆਪਾਂ ਇਹਨਾਂ ਦਾ ਲੱਖ ਰੁਪਇਆ ਮੰਗਿਆ ਤੇ ਇਹਨਾਂ ਦੇ ਸੱਤਰ ਹਜ਼ਾਰ ਰੁਪਇਆ ਲੱਗਿਆ ਛੇ ਬੱਕਰੀਆਂ ਦੇ।
ਸੱਤਰ ਹਜ਼ਾਰ ਰੁਪਏ। ਹਲੇ ਘੱਟ ਸੀਗਾ ਫਿਰ।
ਹਾਂ, ਬਸ ਮਾੜੀ ਕਸਰ ਰਹਿ ਗਈ, ਆਥਣ ਤੱਕ ਨਿਕਲ ਜੂਗੀ।
ਹੂੰ, ਕਿੰਨਾ ਕੁ ਨਿਕਲ ਜੂਗੀ?
ਹਾਂ, ਠੀਕ ਹੈ ਜੀ, ਠੀਕ ਹੈ।
ਚਲ ਠੀਕ ਹੈ ਬਾਈ, ਇਹਨਾਂ ਨੂੰ ਓਕੇ। ਲੈ
ਆਹ ਦਿੱਤੀ ਨੇ ਬਾਈ ਬੱਕਰੀਆਂ ਗੱਭਣਾ ਕਹਿ ਕੇ
ਬੱਕਰੀਆਂ ਜਦੋਂ ਆਪਾਂ ਪਹਿਲਾਂ ਵੀ ਲੰਘ ਕੇ ਗਏ ਆ ਬਾਈ ਕੋਲ, ਇਹਨੇ ਬੱਕਰੀਆਂ ਵੇਚਦੀਆਂ ਅਸਲ ਦੇ ਵਿੱਚ ਹੁਣ।
ਬਾਈ ਆ ਵੀ ਫੜ ਲਿਆ।
ਆਹਾ, ਕਿੰਨੀਆਂ ਬੱਕਰੀਆਂ ਲਈਆਂ ਨੇ ਵੀਰਾਂ ਨੇ?
ਹਾਂਜੀ ਦੋ ਜੀ।
ਕਿਹੜੇ ਨੇ ਬਾਈ? ਆਇਓ ਵੀਰੇ ਹੋਰ ਇੱਧਰ।
ਆ ਜਾ ਵੀਰੇ।
ਕੀ ਹਾਲ ਆ ਵੀਰੇ? ਕਿਹੜੇ ਪਿੰਡੋਂ ਆਏ ਹੋ?
ਵਧੀਆ ਵੀਰੇ, ਲਹਿਰੇ ਗਾਗੇ ਤੋਂ ਹੀ।
ਐਡੀ ਦੂਰੋਂ ਆਏ ਹੋਏ?
ਹਾਂਜੀ ਹਾਂਜੀ।
ਸੰਗਰੂਰ ਜ਼ਿਲ੍ਹੇ ਤੋਂ? ਵਾਹ ਵੀ ਵਾਹ, ਸੰਗਰੂਰ ਜ਼ਿਲ੍ਹੇ ਤੋਂ ਆਏ ਨੇਗੇ।
ਤਾਂ ਮੇਰੇ ਸਹੁਰਿਆਂ ਕੰਨੀ ਆਏ ਨੇ।
ਬਾਂਗਰ ਦਾ ਇਲਾਕਾ ਕਹਦੀਏ?
ਨਹੀਂ, ਪੰਜਾਬ ਆ ਜੀ, ਵਾਂਗਰ ਤਾਂ ਕਾਹਨੂੰ ਕਹਿੰਦੇ ਹੋ।
ਅੱਛਾ, ਬਾਂਗਰ ਨਹੀਂ ਹੈਗਾ ਉਹ?
ਨਾ ਜੀ।
ਠੀਕ ਹੈ, ਇਹ ਸ਼ੁਰੂ ਹੋ ਜਾਂਦਾ ਉਧਰੋਂ ਗਾਹਾਂ ਜੇ ਜਾ ਕੇ ਬਾਰਡਰ ਤੇ ਵਗ ਗਿਆ।
ਹਾਂਜੀ, ਬਾਰਡਰ ਤੇ ਵਗ ਗਿਆ ਜੀ।
ਸਹੀ ਗੱਲ ਆ, ਬਾਂਗਰ ਉਦੋਂ
ਹਾਂਜੀ, ਪਰ ਸਾਰੀ ਪੰਜਾਹ ਕਿਲੋਮੀਟਰ ਤੋਂ ਗਾਹਾਂ ਬਾਰਡਰ ਆ ਜਾਂਦਾ ਜੀ।
ਪੰਜਾਹ ਕਿਲੋਮੀਟਰ ਹੈ। ਸਹੀ ਗੱਲ ਆ।
ਹਾਂਜੀ
ਲੈ ਵੀ ਭਾਸ਼ਾ ਰਲਮੀ ਮਿਲਮੀ ਹੋ ਜਾਂਦੀ ਵੀ ਬਾਰਡਰ ਦੇ ਏਰੀਏ ਤੋਂ ਆਏ ਨੇਗੇ ਬੰਦੇ, ਜ਼ਿਲ੍ਹਾ ਸੰਗਰੂਰ ਤੋਂ। ਠੀਕ ਹੈ।
ਹਾਂਜੀ
ਆ ਕਿੰਨੇ ਪੈਸੇ ਨੇ ਦਿੱਤੇ ਨੇ ਬਾਈ?
ਬਿਆਲੀ ਹਜ਼ਾਰ ਦੀ ਜੀ,
ਸਹੀ ਹੈ ਬਾਈ, ਬਿਆਲੀ ਹਜ਼ਾਰ ਦੇ ਗੱਬਣਾ ਕਹਿ ਕੇ ਦਿੱਤੀਆਂ ਨੇ,
ਹਾਂਜੀ, ਸਹੀ ਹੈ।
ਚਾਰ ਚਾਰ ਮਹੀਨੇ ਦੀ ਵੀਰੇ, ਡੇਢ ਡੇਢ ਮਹੀਨਾ ਰਹਿੰਦਾ ਬੱਕਰੇ ਸੂਣ ਚ।
ਹਾਂਜੀ
ਜੇ ਫੰਡਰਾਂ ਨਿਕਲ ਗਈਆਂ ਜਾ ਕੇ
ਖਾਲੇ ਆਪਣੀ ਆਉਣਗੇ ਵੀਰੇ, ਸਮੇਤ ਕਿਰਾਇਆ ਦੇ ਦੇਵਾਂਗੇ ਬਾਈਆਂ ਨੂੰ।
ਗੱਬਣ ਨੇ ਬਾਈ, ਗੱਬਣ ਨੇ ਬਾਈ, ਦਿੰਦੀਆਂ ਨੇ।
ਕਹਿ ਕੇ ਦਿੱਤੇ।
ਨਾ ਨਾ
ਹਾਂਜੀ,
ਹਾਂ ਹਾਂ,
ਬਾਕੀ ਦੀਂਦੇ ਮੈਨੂੰ ਦਿਖਾਈ ਬਾਈ।
ਕਹਿ ਕੇ।
ਆ ਲੈ।
ਦੀਂਦੀਆਂ ਨੇ ਬਾਈ, ਗੱਬਣ ਨੇ।
ਅੱਛਾ, ਹੈਗੀਆਂ ਬਾਈ ਪਹਿਲਾਂ ਬੱਕਰੀਆਂ
ਸਮੇਤ ਕਿਰਾਇਆ ਦੇਵਾਂਗੇ ਜੇ ਖਾਲੀ ਨਿਕਲਣਗੀਆਂ ਬੱਕਰੀਆਂ ਬਾਈ।
ਮੇਰੇ ਲਈ ਵੀ ਰੱਖੇ ਨੇ ਵੀਰੇ ਬੱਕਰੀਆਂ, ਹੈਗੇ ਨੇ ਬੱਚੇ ਦੀ ਬੱਕਰੀਆਂ ਵੀਰੇ।
ਕਿੰਨੀਆਂ ਹੈਗਾ? ਪੱਚੀ ਦੀ।
ਹਾਂ ਹਾਂ ਹਾਂ, ਵਧੀਆ ਚੱਲੇ।
ਵਧੀਆ ਚੱਲੀ ਜਾਂਦਾ ਕੰਮ? ਸ਼ੁਰੂ ਤੋਂ ਰੱਖੀ ਹੋਈ ਨੇ,
ਸ਼ੁਰੂ ਚ ਵੀਰੇ ਚੌਥੀ ਪੀੜ੍ਹੀ ਚੱਲ ਰਹੀ ਸਾਡੀ ਤਾਂ ਇਹ।
ਪੀੜ੍ਹੀ ਚੱਲ ਰਹੀ ਹੈਗੀ ਫੇਰ। ਠੀਕ ਆ।
ਬਾਕੀ ਥੋੜੀ ਸਹੁਰਿਆਂ ਕਰਕੇ ਇੱਜ਼ਤ ਕਰਕੇ ਆਪਣੇ ਬੰਦੇ ਆਪਣੇ ਮੇਰੇ ਸਹੁਰੇ ਨੇ ਉਧਰ ਸਾਜ ਲਈ, ਮੈਂ ਤਾਂ ਕਰਕੇ ਘਟਾ ਤੇ ਪੈਸੇ।
ਅੱਛਾ, ਇੱਜ਼ਤ ਕਰਨੀ ਪਈ ਹੈ।
ਹਾਂ ਹੋਰ ਹੁਣ।
ਠੀਕ ਹੈ। ਆਹ ਤਾਂ ਤਿਆਰੀ ਆ ਨਾ।
ਇਹ ਤਾਂ ਗੱਬਣ, ਇਹ ਤਿਆਰ ਹੈ
ਹਾਂ ਵੀਰੇ,
ਤੇ ਉਹ ਕਿੰਨੇ ਮਹੀਨੇ ਦੀ ਕਹਿੰਦੇ?
ਚਾਰ ਮਹੀਨੇ।
ਚਾਰ ਮਹੀਨੇ ਵੀਰੇ, ਚਾਰ ਮਹੀਨੇ।
ਚਾਰ ਮਹੀਨੇ। ਚਲੋ ਉਹ ਵੀ ਗੱਭਣ ਹੋਏਗੀ।
ਆਪਾਂ ਪੰਜ ਦਸ ਦਿਨ ਵੱਧ ਕਹਿਣ ਨੇ ਵੀਰੇ, ਘੱਟ ਵੀ ਵਾਲੇ ਜਾ ਕੇ ਕਈ ਵਾਰ ਘੱਟ ਵੱਧ ਲੈ ਜਾਣਾ। ਪਹਿਲਾਂ ਵੀ ਸੂਪ ਦੇ ਪੰਜ ਸੱਤ ਦਿਨ ਬਾਅਦ ਚ ਵੀ ਸੂਪ ਹੁੰਦੇ ਨੇ ਕਈ ਵਾਰੀ ਗੱਡੀ ਪਰ।
ਹੂੰ, ਸਹੀ
ਚਲੋ ਤਾਂ ਕੋਈ ਗੱਲ ਨਹੀਂ, ਉਹਦਾ ਟਾਈਮ ਤੇ ਆ ਕੇ ਸੂਪਣੀਆਂ।
ਬਾਕੀ ਨਰਾਲੀਆਂ ਗੱਭਣਾ ਖੜੀਆਂ ਨੇ ਵੀਰੇ।
ਸਹੀ ਗੱਲ
ਹਾਂਜੀ।
ਹਾਂ, ਗੱਬਣ ਨੇ ਤਾਂ ਦੀਦੀਆਂ ਨੇ ਵੀਰੇ।
ਆ ਬਹੁਤ।
ਕੋਈ ਬੱਚੇ ਸੱਟ ਗਈ, ਕੋਈ ਊਂ ਪੀਕ ਪੂਕ ਸੱਟ ਗਈ, ਜਾਂ ਕਈ ਵਾਰ ਕੋਈ ਹੋ ਜਾਂਦਾ ਵੀਰੇ, ਉਹਦੀ ਆਪਣੀ ਗਾਰੰਟੀ ਕੋਈ ਨਹੀਂ।
ਹੂੰ ਹੂੰ ਠੀਕ ਹੈ।
ਜੇ ਬੱਚੇ ਨਹੀਂ ਆਏ ਨਹੀਂ ਵੀਰੇ, ਗੱਲ
ਚਲੋ ਤਾਂ ਰੱਬ ਦੇ ਰੰਗ ਹੈ ਵੀਰੇ, ਉਹਦਾ ਕੋਈ ਗੱਲ
ਹਾਂ, ਨਾ ਉਹ ਤਾਂ ਰੱਬ
ਗੱਲ ਤਾਂ ਵੀਰੇ ਗੱਲ ਆ, ਆਪਾਂ ਕਹਿੰਦੇ
ਹੂੰ,
ਨੇ ਰੰਗ ਨੇ।
ਰੱਬ ਤੇ ਸਿੱਧਰੀ ਪੱਧਰੀ ਸੁਭਾਵੇ, ਕੱਲ ਨੂੰ ਫੇਰ ਆਪਾਂ ਚੀਜ਼ ਲੈਣਾ ਹੋਵੇ, ਐ
ਹਾਂ ਜੀ।
ਲੈ ਇੱਧਰ ਹੋ ਜਾ।
ਹੁੰਦੀ ਹੈ ਵੀਰੇ ਗੱਲ।
ਦੋ ਬੱਕਰੀਆਂ ਬਿਆਲੀ ਹਜ਼ਾਰ ਦੀਆਂ।
ਹਾਂਜੀ,
ਕਿੰਨੇ ਨਗ ਵੇਚਤੇ ਤੁਸੀਂ?
ਚਾਰ ਨਗ ਵੇਚਤੇ ਵੀਰੇ।
ਚਾਰ ਨਗ ਵਿਕ ਗਏ।
ਹੂੰ।
ਹੁਣ ਰਹਿ ਕਿੰਨੇ ਗਏ ਤੁਹਾਡੇ ਕੋਲ ਫਿਰ?
ਪੰਜ ਛੇ ਕੁ ਰਹਿ ਗਏ ਬਸ।
ਪੰਜ ਛੇ ਰਹਿ ਗਏ। ਲੈ ਸਾਰੇ ਵਿਕ ਗਏ।
ਹਾਂ, ਉਹਨਾਂ ਵੀ ਚੱਲਦਾ ਸੌਦਾ।
ਹਰ ਮੰਡੀ ਤੇ ਵਿਕਦੇ ਨੇ ਨਗ?
ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਵਿਕਦੇ ਨੇ ਨਾ?
ਵਧੀਆ ਵੀਰੇ ਪੂਰੇ।
ਲੈ ਕੇ ਵੀ ਜਾਂਦੇ ਹੋ?
ਹਾਂ ਜੀ ਹਾਂ, ਜਦੋਂ ਆਪਾਂ ਚੀਜ਼ ਭਾਅ ਨਾ ਦੇਵਾਂਗੇ ਤਾਂ ਵਿਕਦੀ।
ਕਿੰਨੇ ਕੁ ਨਗ?
ਜੇ ਹੁਣ ਚੀਜ਼ ਵੀਹ ਦਾ ਪੰਜਾਹ ਕਰਾਂਗੇ ਫਿਰ ਕਿਵੇਂ ਵਿਕ ਜੂ ਵੀਰੇ?
ਸਹੀ ਗੱਲ ਆ।
ਫਰਕ ਹੀ ਪੰਜ ਚਾਰ ਹਜ਼ਾਰ ਦਾ ਰੱਖੋ ਆਪਾਂ ਉਹਲੇ 'ਚ ਬਸ।
ਹੂੰ, ਠੀਕ ਆ ਵੀਰੇ, ਬਹੁਤ ਧੰਨਵਾਦ। ਲੈ ਵੀ ਓਕੇ ਵੀਰੇ, ਓਕੇ ਵੀਰੇ।
ਹਾਂਜੀ।
ਹਾਂ, ਕਰਾ ਮਾੜਾ
ਚੰਗਾ ਵੀਰੇ, ਵੱਧ ਤੋਂ ਵੱਧ ਪਹੁੰਚਿਆ ਕਰੋ ਹਰ ਐਤਵਾਰ ਨੂੰ ਸਹੌਲੀ ਬੱਕਰੀਆਂ ਦੀ ਮੰਡੀ। ਧੰਨਵਾਦ।